ਦੇਖਣ ਆਏ ਸੀਗੇ ਬੇਗੋਵਾਲ ਦਾ ਮਾਹੌਲ, ਬਲਕਿ ਸਾਰੀ ਚਾਰੇ ਨਗਰ ਪੰਚਾਇਤਾਂ 'ਚ ਚੱਕਰ ਕੱਢਿਆ ਵਾ। ਠੀਕ ਹੈ ਸਾਰਾ ਮਾਹੌਲ। ਥੋੜਾ ਪ੍ਰੈਜ਼ੈਂਟ ਗਵਰਨਮੈਂਟ ਨੇ ਜਿਹੜਾ ਪੁਲਿਸ ਦਾ ਦੁਰਉਪਯੋਗ ਕੀਤਾ, ਅੱਜ ਸਵੇਰੇ ਬਹੁਤ ਕੰਪਲੇਂਟਸ ਆਈਆਂ ਕਿ ਸਾਡੇ ਆਦਮੀ ਢਿਲਵਾਂ 'ਚ ਉਹਨਾਂ ਨੂੰ ਐਵੇਂ ਬਿਨਾਂ ਵਜ੍ਹਾ ਪੁਲਿਸ ਸਟੇਸ਼ਨ ਬੁਲਾ ਕੇ ਕਾਂਗਰਸ ਦੇ ਵਰਕਰਸ ਨੂੰ ਬਿਠਾ ਲਿਆ, ਔਰ ਇੱਕ ਸਾਡੇ ਨਡਾਲੇ ਤੋਂ ਕੈਂਡੀਡੇਟ ਨੇ ਇੰਦਰਜੀਤ ਸਿੰਘ ਖੱਖ, ਉਹਨਾਂ ਨੂੰ ਐਵੇਂ ਘਰੇ ਰੇਡ ਕਰਤਾ। ਫਿਰ ਮੈਂ ਐਸਐਸਪੀ ਨਾਲ ਗੱਲ ਕੀਤੀ ਹੈ, ਉੱਤੇ ਐਡਮਿਨਿਸਟ੍ਰੇਸ਼ਨ ਆ, ਉਹ ਸਾਰਾ ਮਸਲਾ ਠੀਕ ਹੋ ਗਿਆ ਸੀਗਾ। ਜਨਰਲੀ ਇਹ ਮਾਹੌਲ ਠੀਕ ਹੈ, ਬਟ ਓਵਰਆਲ ਇਸ ਗਵਰਨਮੈਂਟ ਨੇ ਜੋ ਪਟਿਆਲੇ ਵਿੱਚ ਰੰਗ ਦਿਖਾਏ, ਜਿਸ ਢੰਗ ਦੇ ਨਾਲ ਜਮਹੂਰੀਅਤ ਨੂੰ ਇੱਕ ਕਿਸਮ ਦਾ, ਕੀ ਕਹਿੰਦੇ ਹੁੰਦੇ ਕਿ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ, ਮਿਸਯੂਜ਼ ਆਫ ਪਾਵਰ, ਔਰ ਪੁਲਿਸ ਦੇ ਥਰੂ ਪੋਲਿਟਿਕਸ ਕਰ ਰਹੇ ਆ। ਇਹ ਅਨਾੜੀ ਬੰਦੇ ਨੇ। ਸਾਡੇ ਜਿਹੜੀਆਂ ਪੁਰਾਣੀਆਂ ਪਾਰਟੀਆਂ ਸੀ, ਭਾਵੇਂ ਸਾਡਾ ਅਕਾਲੀ ਦਲ ਨਾਲ 100 ਵਾਰੀ ਵਿਰੋਧ ਰਿਹਾ, ਲੇਕਿਨ ਇੰਨੇ ਛੋਟੇ ਲੈਵਲ ਤੱਕ ਰਾਜਨੀਤੀ ਨਹੀਂ ਡਿੱਗੀ ਸੀਗੀ। ਅੱਜ ਪੰਜਾਬ ਦੇ ਵਿੱਚ ਬਦਲਾਖੋਰੀ ਆ, ਥਾਣੇ, ਪੁਲਿਸ ਔਰ ਕੋਈ ਵੀ ਮੈਂ ਸਮਝਦਾ ਕਿ ਪਾਇਦਾਰ ਗੱਲ ਨਹੀਂ ਕੀਤੀ ਇਹਨਾਂ ਨੇ ਪਿਛਲੇ 3 ਸਾਲਾਂ 'ਚ। ਜਿਹੜਾ ਸਾਡੇ ਹਲਕਾ ਭੁਲੱਥ ਦੇ ਵੀ ਤੇ ਲੋਕੀ ਬਣਾਏ ਉਹਨਾਂ ਨੇ, ਵਰਕਰ ਪਾਰਟੀ ਨੇ ਇੰਚਾਰਜ, ਉਹ ਬਹੁਤ ਛੋਟੀਆਂ ਗੱਲਾਂ 'ਚ ਉਲਝਦੇ ਨੇ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਪੈਸਿਆਂ ਦਾ ਇਲਜ਼ਾਮ ਆ, ਆੜ੍ਹਤੀਆਂ ਤੋਂ, ਟੈਂਡਰ ਵਾਲਿਆਂ ਤੋਂ, ਆ ਨੰਬਰਦਾਰੀਆਂ ਦੇ ਵਿੱਚ, ਥਾਣਿਆਂ ਦੇ ਵਿੱਚ, ਤਹਿਸੀਲਾਂ 'ਚ, ਔਰ ਕਰਪਸ਼ਨ ਵੈਸੇ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵਧੀ ਹੋਈ ਆ। ਉਹ ਹਰ ਪੱਖ ਤੋਂ ਇਹ ਗਵਰਨਮੈਂਟ ਮੇਰੇ ਹਿਸਾਬ ਦੇ ਨਾਲ ਬਹੁਤ ਬੁਰੀ ਤਰ੍ਹਾਂ ਫੇਲ ਆ। ਇਹ ਛੋਟੀਆਂ ਇਲੈਕਸ਼ਨਾਂ ਨੇ, ਇਹਨਾਂ ਦਾ ਕੋਈ ਬਹੁਤਾ ਨਹੀਂ। ਪਾਰਲੀਮੈਂਟ ਨੇ ਲੋਕਾਂ ਨੇ ਆਪਣਾ ਮਨ ਜਿਹੜਾ ਸੀਗਾ, ਪਾਰਲੀਮੈਂਟ ਇਲੈਕਸ਼ਨ 13 ਚੋਂ 10 ਸੀਟਾਂ ਹਰਾ ਕੇ ਦੱਸ ਦਿੱਤਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕੀ ਰਿਜੈਕਟ ਕਰ ਚੁੱਕੇ ਨੇ।
ਖਹਿਰਾ ਸਾਹਿਬ,
ਕੀ ਕਾਰਨ ਹੈਗਾ ਕਿ ਅਕਾਲੀ ਦਲ ਕਾਂਗਰਸ ਸਮਝੌਤੇ ਦੇ ਤਹਿਤ ਕਈ ਵਾਰਡਾਂ 'ਚ ਚੋਣਾਂ ਲੜ
ਦੇਖੋ, ਇਸ ਤਰ੍ਹਾਂ ਨਹੀਂ ਹੁੰਦਾ। ਜਿਹੜਾ ਸੀਟ ਐਡਜਸਟਮੈਂਟ ਤੁਸੀਂ ਇਹ ਕਹਿ ਸਕਦੇ ਆ, ਉਹਦੇ ਚ ਇਹ ਹੈਗਾ ਵਾ ਕਿ ਅੱਜ ਇੱਕ ਜਿਹੜੀ ਇਹ ਮੈਂ ਜਿੱਦਾਂ ਕਿਹਾ ਸੀ ਕਿ ਨਵੀਂ ਜਮਾਤ ਨਾ, ਜਿਨ੍ਹਾਂ ਨੇ ਪਰੇਸ਼ਾਨ ਕੀਤਾ ਲੋਕਾਂ ਨੂੰ, ਉਹ ਮੈਂ ਪਹਿਲਾਂ ਜਿੱਦਾਂ ਕਿਹਾ ਪੁਲਿਸ ਦਾ ਸਹਾਰਾ ਲੈ ਕੇ ਰਾਜਨੀਤੀ ਕਰ ਰਹੇ, ਇਹਨਾਂ ਨੂੰ ਰੋਕਣਾ ਬਹੁਤ ਜ਼ਰੂਰੀ ਸੀਗਾ। ਅਸੀਂ ਲੋਕਲ ਲੈਵਲ ਦੇ ਉੱਤੇ, ਜਿੱਦਾਂ ਹੁਣ ਨਡਾਲੇ ਅਸੀਂ ਕਾਂਗਰਸ ਪਾਰਟੀ ਸਿੰਬਲ ਤੇ ਲੜ ਰਹੀ ਹੈ, ਬਾਕੀ ਤਿੰਨ ਸਾਰੀਆਂ ਨਗਰ ਪੰਚਾਇਤਾਂ ਵਿੱਚ ਜਿਹੜੇ ਨੇ ਅਸੀਂ ਇੰਡੀਪੈਂਡੈਂਟ ਜਿਹੜੇ ਨਿਸ਼ਾਨ ਲਏ ਨੇ ਸਾਰਿਆਂ ਨੇ। ਸੋ ਮੈਂ ਆਪਣੇ ਸਾਰੇ ਜਿਹੜੇ ਸਾਡੇ ਨਗਰ ਪੰਚਾਇਤਾਂ ਦੇ ਆਗੂ ਸੀ, ਉਹਨਾਂ ਨੂੰ ਅਧਿਕਾਰ ਦਿੱਤਾ ਸੀਗਾ ਕਿ ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ, ਉਹ ਤੁਸੀਂ ਕਰ ਲਓ। ਮਾੜੀ ਰਾਜਨੀਤੀ ਨੂੰ ਰੋਕਣਾ ਬਹੁਤ ਜ਼ਰੂਰੀ ਆ। ਪਹਿਲਾਂ ਤੁਸੀਂ ਦੇਖਣਾ ਕਿ ਦੁਸ਼ਮਣ ਨੰਬਰ 1 ਤੁਹਾਡਾ ਕੌਣ ਹੈ। ਇਸ ਕਰਕੇ ਉਹਨਾਂ ਨੂੰ ਰੋਕਣ ਵਾਸਤੇ ਜੇ ਕੋਈ ਛੋਟੀ ਮੋਟੀ ਐਡਜਸਟਮੈਂਟ ਵੀ ਹੋਈ ਹੈ, it doesn't ਮੀਨ ਕਿ ਕੋਈ ਸਾਡਾ ਉਹਨਾਂ ਦੇ ਨਾਲ ਕੋਈ ਤਾਲਮੇਲ ਹੋ ਗਿਆ ਵਾ।
ਖਹਿਰਾ ਸਾਹਿਬ, ਭੁਲੱਥ ਤੋਂ ਜਿਹੜਾ ਬਿਨਾਂ ਮੁਕਾਬਲਾ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਚਾਰ ਕੌਂਸਲਰ ਜਿੱਤ ਗਏ, ਕੀ ਕਾਰਨ?
ਨਹੀਂ, ਇਦਾਂ ਹੈਗਾ ਵਾ ਕਿ ਚਾਹੇ ਉਹੀ ਮੈਂ ਫਿਰ ਤੁਹਾਨੂੰ ਕਹਿ ਰਿਹਾ ਨਾ ਕਿ ਦਹਿਸ਼ਤ ਪਾਉਣੀ, ਸਾਡੇ ਉਮੀਦਵਾਰਾਂ ਦੇ ਪੇਪਰ ਰਿਜੈਕਟ ਕਰਾ ਦਿਆਂਗੇ, ਖੜੇ ਨਹੀਂ ਹੋਣ ਦਿਆਂਗੇ। ਜਦੋਂ ਪੇਪਰ ਠੀਕ ਪਾਏ ਗਏ, ਬਾਅਦ 'ਚ ਫਿਰ ਉਹੀ ਕੰਪਲੇਂਟਾਂ ਚੱਕ ਕੇ ਪੁਲਿਸ ਨੂੰ ਦੇ ਕੇ ਥਾਣਿਆਂ 'ਚ ਬੁਲਾਇਆ ਗਿਆ ਲੋਕਾਂ ਨੂੰ, ਇੱਕ ਭੈ ਦਾ ਮਾਹੌਲ ਕ੍ਰੀਏਟ ਕੀਤਾ ਗਿਆ ਵਾ। ਤੇ ਪਰ ਜਿਹੜੇ ਬਾਕੀ ਦੇ ਸਾਰੇ ਵਾਰਡਸ ਆ, ਉੱਥੇ ਪੂਰਾ ਵਧੀਆ ਮੁਕਾਬਲਾ ਸਾਡੇ ਦੇਣਗੇ। ਸਾਨੂੰ ਆਸ ਹੈ ਕਿ ਅਸੀਂ ਚਾਰੇ ਨਗਰ ਪੰਚਾਇਤਾਂ ਵਿੱਚ ਘੱਟੋ ਘੱਟ ਮੈਂ ਇਹ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਨੂੰ ਇੱਥੇ ਹਾਰ ਮਿਲੇਗੀ ਚਾਰੀਆਂ ਨਗਰ ਪੰਚਾਇਤ, ਸ਼ਾਮ ਨੂੰ ਰਿਜ਼ਲਟ ਆ ਜਾਣਾ।
ਆਖਰੀ ਕੁਐਸਚਨ, ਜਿਸ ਤਰ੍ਹਾਂ ਕਿ ਜਿਹੜਾ ਸੁਭਾਨਪੁਰ ਭੁਲੱਥ ਸੜਕ ਹੈ, ਉਹ ਕਾਫੀ ਮੁੱਦਾ ਸੀਗਾ ਇਸ ਹਲਕੇ ਦਾ ਔਰ ਆਮ ਆਦਮੀ ਪਾਰਟੀ ਕਹਿੰਦੀ ਕਿ ਅਸੀਂ ਕੰਮ ਚਾਲੂ ਕਰਵਾ ਦੇਣਾ ਥੋੜੇ ਦਿਨਾਂ ਤਾਈਂ, ਕਹਿੰਦੇ ਕਿ ਵਿਰੋਧੀ ਜਾਣ ਬੁੱਝ ਕੇ ਅੜਿੱਕਾ ਪਾਉਂਦੇ ਉਹਦੇ ਵਿੱਚ।
3 ਸਾਲ ਹੋ ਗਏ ਨੇ ਜੀ, ਜਾਂ ਤਾਂ ਹੋਵੇ ਨਾ ਕਿ ਅਸੀਂ 3-4 ਮਹੀਨਿਆਂ 'ਚ ਰੌਲਾ ਪਾ ਰਹੇ ਹਾਂ। 3 ਸਾਲਾਂ ਤੋਂ ਜਿਹੜੀਆਂ ਪ੍ਰਮੁੱਖ ਸੜਕਾਂ ਨੇ, ਜਿਹੜੀਆਂ ਨਡਾਲੇ ਤੋਂ ਨਿਕਲਦੀਆਂ ਨੇ, ਨਡਾਲਾ ਸੁਭਾਨਪੁਰ ਬਹੁਤ ਖਰਾਬ ਆ, ਨਡਾਲਾ ਭੁਲੱਥ ਬਹੁਤ ਖਰਾਬ ਆ, ਨਡਾਲਾ ਢਿਲਵਾਂ ਬਹੁਤ ਖਰਾਬ ਆ। ਆਹ ਜਿਹੜੀ ਬੇਗੋਵਾਲ ਵਾਲੀ ਸੜਕ ਆ, ਪਿਛਲੀ ਗਵਰਨਮੈਂਟ ਨੇ ਅਸੀਂ ਬਣਾਤੀ ਸੀ, ਭੁਲੱਥ ਬੇਗੋਵਾਲ ਔਰ ਭੁਲੱਥ ਜਿਹੜੀ ਭੋਗਪੁਰ। ਉਸ ਤੋਂ ਬਾਅਦ ਇਹਨਾਂ ਕੋਲ ਪਿਛਲੇ 3 ਸਾਲਾਂ 'ਚ ਕੋਈ ਕੰਮ ਨਹੀਂ ਹੋਇਆ। ਤੁਸੀਂ ਜਾ ਕੇ ਕਿਸੇ ਪਿੰਡ, ਕਿਸੇ ਨਗਰ ਪੰਚਾਇਤ ਵਿੱਚ ਜਾ ਕੇ ਚੈੱਕ ਕਰ ਸਕਦੇ, ਇੱਕ ਨਵੇਂ ਪੈਸੇ ਦਾ ਡਿਵੈਲਪਮੈਂਟ ਦਾ ਕੋਈ ਕੰਮ ਨਹੀਂ ਹੋਇਆ। ਇਹ ਸਿਰਫ ਨਾ ਸਰਕਾਰੀ ਤੰਤਰ ਦੇ ਸਿਰ ਦੇ ਉੱਤੇ ਤੁਰੇ ਫਿਰਦੇ ਨੇ, ਬਹੁਤ ਹਲਕੇ ਬੰਦੇ ਨੇ। ਜਿੱਦਣ ਰਾਜ ਭਾਗ ਬਦਲਿਆ, ਇਹਨਾਂ ਨੂੰ ਸਾਰਾ ਖਮਿਆਜ਼ਾ ਭੁਗਤਣਾ ਪੈਣਾ।
ਕਹਿੰਦੇ ਰੋਜ਼ ਅਸੀਂ ਸੜਕਾਂ ਦੇ ਉਦਘਾਟਨ ਕਰ ਰਹੇ ਹਾਂ।
ਉਦਘਾਟਨ ਹੀ ਹੈ ਫਿਰ, ਮਤਲਬ ਕਿਤੇ ਪੈਚ ਲਾਤਾ, ਪੈਚ ਦਾ ਵੀ ਕੋਈ ਉਦਘਾਟਨ ਕਰਦਾ ਹੁੰਦਾ ਆ? ਮੈਂ ਕੋਈ ਬੇਗੋਵਾਲ ਦੇ ਲਾਗੇ ਕੋਈ ਸੜਕ ਦੇਖ ਰਿਹਾ, ਜਿਹੜੀਆਂ ਪਹਿਲਾਂ ਸੜਕਾਂ ਬਣੀਆਂ, ਤੁਸੀਂ ਜਿਹੜੀਆਂ ਸੜਕਾਂ ਦਾ ਸਿਰਫ ਕਾਰਪਟਿੰਗ ਹੋਈ ਆ, ਲੁੱਕ ਪਈ, ਉਹਦਾ ਵੀ ਉਦਘਾਟਨ ਕਰੋਗੇ? ਜਿੱਦਾਂ ਅਸੀਂ ਸੜਕ ਬਣਾਈ ਸੀ ਮੰਡ ਦਰਿਆ ਦੇ ਉੱਤੇ, ਆਲਮੋਸਟ ਬੱਲੋਚੱਕ ਤੋਂ ਲੈ ਕੇ ਢਿਲਵਾਂ ਤੱਕ 30 ਕਿਲੋਮੀਟਰ ਬ੍ਰੈਂਡ ਨਿਊ ਨਵੀਂ ਸੜਕ, ਇਹੋ ਜਿਹੀ ਕੋਈ ਚੰਗੀ ਉਪਲਬਧੀ ਕਰੋਗੇ ਤਾਂ ਉਹਦਾ ਉਦਘਾਟਨ ਤੱਕ ਬਣਦਾ। ਨਾਲੇ ਜੋ ਕੁਝ ਵੀ ਬੀਡੀਓ ਦਫ਼ਤਰ ਦੇ ਵਿੱਚ ਆ ਚੈੱਕ ਚੁੱਕ ਵੰਡੇ ਜਾ ਰਹੇ, ਇਹ ਸਾਰੇ ਗੈਰ ਕਾਨੂੰਨੀ ਨੇ, ਉਹਨਾਂ ਦੇ ਕੋਲ ਕੋਈ ਅਧਿਕਾਰ ਨਹੀਂਗਾ। ਇਲੈਕਟਿਡ ਜਿਹੜਾ ਰਿਪਰੈਜ਼ੈਂਟੇਟਿਵ ਹੈ, ਉਹ ਤੁਹਾਡੇ ਸਾਹਮਣੇ ਖੜਾ ਵਾ। ਜਿਹੜੇ ਹਾਰੇ ਹੋਏ ਨੇ, ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, they have no right at all. ਕਰੀ ਜਾਣ ਜੋ ਮਰਜ਼ੀ ਕਰਦੇ, ਪਰ ਇਹ ਸਾਰਾ ਕੁਝ ਆਪਣੇ ਆਪ ਹੀ ਟਰੈਕ ਰਿਕਾਰਡ ਬਣਾ ਰਹੇ ਗੈਰ ਕਾਨੂੰਨੀ ਹਰਕਤਾਂ ਦਾ। ਆਉਣ ਵਾਲੇ ਸਮੇਂ ਵਿੱਚ ਇਹ ਰਾਜ ਸੱਤਾ ਸਦਾ ਨਹੀਂ ਰਹਿੰਦੀ ਹੁੰਦੀ, ਉਹਦੇ 'ਚ ਉਹਨਾਂ ਨੂੰ ਇਸ ਗੱਲ ਦਾ ਹਿਸਾਬ ਕਿਤਾਬ ਦੇਣਾ ਪਵੇਗਾ ਲੋਕਾਂ ਦੀ ਕਚਹਿਰੀ ਵਿੱਚ।